ਇਹ ਆਊਟਰ ਫੈਟ ਜਿਹੜੀ ਆਪਾਂ ਤੁਹਾਨੂੰ ਦੱਸ ਚੁੱਕੇ ਆ। ਇੱਕ ਬੋਡੀ ਦੇ ਅੰਦਰਲੀ ਫੈਟ ਹੁੰਦੀ ਆ, ਉਹਨੂੰ ਕਹਿੰਦੇ ਵਿਸਰਲ ਫੈਟ। ਜਿੰਨੀਆਂ ਆਪਣੀ ਬੋਡੀ ਦੇ ਵਿੱਚ ਵੇਨਸ ਵਾਂ ਨਾ, ਨਾੜੀਆਂ ਵਾ, ਜੇ ਆਪਣੀ ਵਿਸਰਲ ਫੈਟ ਪੰਜ ਹੋਊਗੀ, ਕਿਸੇ ਦੀ ਵਿਸਰਲ ਫੈਟ ਪੰਜ ਆਈ ਹੈ? ਤੀਜੇ ਨੰਬਰ ਤੇ ਚੈੱਕ ਕਰਿਓ, ਬੋਡੀ ਚੈੱਕ ਕਰਿਓ ਭਾਜੀ ਆਪਣੀ। ਤੀਜੇ ਨੰਬਰ ਤੇ ਵਿਸਰਲ ਫੈਟ ਉੱਨੀ ਆਈ ਆ। ਭਾਈ, ਤੁਹਾਡੀ ਕਿੰਨੀ ਆਈ ਆ? ਚੌਦਾਂ ਆਈ ਆ। ਕਿਸੇ ਦੀ ਪੰਜ ਆਈ ਆ?
ਉਹ ਪਰਚੀ ਵੇਖ ਲਿਓ ਮੇਰੀ ਪਈ ਘਰੇ।
ਹਾਂਜੀ, ਪੰਦਰਾਂ। ਹੁਣ ਜਿੰਨੀਆਂ ਆਪਣੀ ਬੋਡੀ ਦੇ ਵਿੱਚ ਵੇਨਸ ਹੁੰਦੀਆਂ ਨਾ, ਨਾੜੀਆਂ ਹੁੰਦੀਆਂ, ਜੇ ਆਪਣੀ ਵਿਸਰਲ ਫੈਟ, ਉਹ ਭਾਜੀ ਉਹਨਾਂ ਦਾ ਸਕੈਨ ਕਰ ਲਓ, ਇਹਨਾਂ ਦੀ ਪੰਜ ਹੋਊਗੀ, ਸੌ ਪਰਸੈਂਟ ਹੋਊਗੀ। ਜਿੰਨੀਆਂ ਆਪਣੀ ਬੋਡੀ ਦੇ ਵਿੱਚ ਵੇਨਸ ਹੁੰਦੀਆਂ ਨਾ, ਨਾੜੀਆਂ ਹੁੰਦੀਆਂ, ਜੇ ਆਪਣੀ ਵਿਸਰਲ ਫੈਟ ਪੰਜ ਹੋਊਗੀ, ਆਪਣੀਆਂ ਨਸਾਂ ਜਿਹੜੀਆਂ ਬਿਲਕੁਲ ਕਲੀਨ ਹੋਣਗੀਆਂ, ਸਾਫ਼ ਹੋਣਗੀਆਂ, ਬੋਡੀ ਵਿੱਚ ਬਲੱਡ ਸਰਕੂਲੇਸ਼ਨ ਕਰਦਾ ਰਹੂਗਾ, ਕਿਤੇ ਵੀ ਕੋਈ ਹੈਲਥ ਇਸ਼ੂ ਨਹੀਂ ਆਊਗਾ। ਜਦੋਂ ਆਪਣੀ ਵਿਸਰਲ ਫੈਟ, ਇਹਦੀ ਬਾਰਡਰ ਲਾਈਨ ਹੁੰਦੀ ਨੌਂ, ਠੀਕ ਆ ਜੀ। ਜਦੋਂ ਇਹ ਨੌਂ ਪਲੱਸ ਹੋਣਾ ਸਟਾਰਟ ਹੋ ਜਾਂਦੀ ਆ, ਆਪਣੀਆਂ ਨਸਾਂ ਦੇ ਵਿੱਚ ਚਰਬੀ ਜੰਮਣੀ ਸਟਾਰਟ ਹੋ ਜਾਂਦੀ ਆ, ਜਿਹਨੂੰ ਡਾਕਟਰ ਕੈਸਟਰੋਲ ਵੀ ਕਹਿ ਦਿੰਦੇ ਜੇ, ਬਲੋਕੇਜ ਵੀ ਕਹਿ ਦਿੰਦੇ। ਇਹਦੇ ਵਧਣ ਦੇ ਨਾਲ ਫਿਰ ਆਪਾਂ ਨੂੰ ਹੈਲਥ ਚੈਲੰਜ ਆਉਂਦੇ, ਜਿਵੇਂ ਸਾਹ ਚੜ੍ਹਨਾ ਸਟਾਰਟ ਹੋ ਜਾਂਦਾ, ਘਰਾੜੇ ਵੱਜਣੇ ਚ ਸਟਾਰਟ ਹੋ ਜਾਂਦੇ ਆ, ਲੱਤਾਂ ਬਾਹਾਂ ਫੁੱਲਣੀਆਂ ਸਟਾਰਟ ਹੋ ਜਾਂਦੀਆਂ। ਇਹ ਚੀਜ਼ ਵਧਣ ਦੇ ਨਾਲ ਫਿਰ ਆਪਾਂ ਨੂੰ ਬਹੁਤ ਸਾਰੇ ਹੈਲਥ ਇਸ਼ੂ ਹੋ ਜਾਂਦੇ, ਠੀਕ ਆ ਜੀ। ਮੇਨ ਜਿਹੜਾ ਵਿਸਰਲ ਫੈਟ ਦਾ ਪਾਰਟ ਹੈਗਾ, ਆਪਾਂ ਨੂੰ ਬੋਡੀ ਵਿੱਚ ਤਿੰਨ ਤਰ੍ਹਾਂ ਦਾ ਅਟੈਕ ਲੈ ਕੇ ਆਉਂਦੀ ਜੇ ਵਿਸਰਲ ਫੈਟ। ਜੇ ਇਹੀ ਵਿਸਰਲ ਫੈਟ ਮੇਰੀਆਂ ਹਾਰਟ ਵਾਲੀਆਂ ਨਸਾਂ 'ਚ ਆ ਗਈ, ਉਹਨੇ ਮੈਨੂੰ ਹਾਰਟ ਨੂੰ ਕਵਰ ਕਰਨਾ, ਹਾਰਟ ਅਟੈਕ।